ਸਾਰਿਆਂ ਨੂੰ ਇਕੱਠਾ ਕੀਤਾ ਸਾਨੂੰ ਤੇ ਇਹਨਾਂ ਦੇ ਅੰਦਰੋਂ ਇਹ ਜ਼ਹਿਰ ਦਾ ਸੂਲ ਨਿਕਲਿਆ।
ਸਿੱਖ ਨਹੀਂ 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 ਸਿੱਖ ਲੰਗਰ ਲਾਉਂਦੇ ਨੇ, ਸਿੱਖ ਮਰ- ਸਿੱਖ ਲੰਗਰ ਲਾਉਂਦੇ ਨੇ।
ਮੁੱਕਰ ਗਏ।
ਸਿੱਖ ਜਾ ਕੇ ਬੰਬਈ ਦੇ ਵਿੱਚ ਜਦੋਂ ਹੜ੍ਹ ਆਂਦਾ, ਉੱਥੇ ਜਾ ਕੇ ਪਾਣੀ ਦਿੰਦੇ ਨੇ। ਸਿੱਖ ਜਾਂਦੇ ਨੇਪਾਲ, ਸਿੱਖ ਜਾਂਦੇ ਕੇਦਾਰਨਾਥ। ਸਿੱਖ ਜ਼ਹਿਰ ਨਹੀਂ ਫੈਲਾਉਂਦੇ। ਜ਼ਹਿਰ ਉਹ ਫੈਲਾਉਂਦੇ ਨੇ ਜਿਹੜੇ ਕਹਿੰਦੇ ਨੇ ਪਟਿਆਲਾ ਆ ਜਾਓ, ਟਾਈਮ ਬੰਨੋ।
ਇੱਥੇ ਗੱਲ ਸਿੱਖ ਦੀ ਨਹੀਂ ਹੋ ਰਹੀ।
ਜ਼ਹਿਰ ਉਹ ਫੈਲਾਉਂਦੇ ਨੇ ਜਿਹੜੇ ਕਹਿੰਦੇ ਵੰਗਾਰ ਰੈਲੀ ਰੱਖੋ।
ਇੱਥੇ ਗੱਲ ਸਿੱਖ ਦੀ ਨਹੀਂ ਹੋ ਰਹੀ।
ਨਹੀਂ, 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 ਨਹੀਂ।
ਇੱਥੇ ਗੱਲ Bhagat Singh Doabi ਦੀ ਹੋ ਰਹੀ ਹੈ।
Bhagat Singh Doabi ਸਿੱਖ ਆ।
ਆਹੀ ਜ਼ਹਿਰ ਆਹੀ ਜ਼ਹਿਰ ਲਈ ਤੁਹਾਨੂੰ ਬੁਲਾਇਆ ਗਿਆ ਕਿ ਆਹ ਜਿਹੜਾ ਜ਼ਹਿਰ ਗੱਲਾਂ ਦਾ ਜ਼ਹਿਰ
ਨਹੀਂ, ਨਹੀਂ। ਇਹ ਪਟਿਆਲਾ ਨਹੀਂ, ਪਟਿਆਲਾ ਜਿਹੜਾ ਨਹੀਂ, ਪਟਿਆਲਾ ਜਿਹੜਾ ਰੱਖਿਆ ਗਿਆ ਟਾਈਮ, ਪਟਿਆਲਾ ਜਿਹੜਾ ਟਾਈਮ ਰੱਖਿਆ ਗਿਆ ਕਿ ਆਜੋ ਸਿੱਖੋ, ਇਹ ਉਹ ਉਹ ਜ਼ਹਿਰ ਨਹੀਂ ਸੀ?
ਅਸੀਂ ਨਹੀਂ ਅਸੀਂ ਨਹੀਂ ਰੱਖਿਆ।
ਉਹ ਜ਼ਹਿਰ ਸੀਗਾ ਕਿ ਨਹੀਂ ਸੀ?
ਅਸੀਂ ਨਹੀਂ ਰੱਖਿਆ।
ਉਹ ਇੱਕ ਹਿੰਦੂ ਨੇਤਾ ਵੱਲੋਂ ਰੱਖਿਆ ਗਿਆ ਨਾ, ਉਹ ਜ਼ਹਿਰ ਸੀ ਕਿ ਨਹੀਂ ਸੀ?
ਸਾਡੀ- ਸਾਡੀ- ਸਾਡੀ ਸਿੰਗਲ ਸਾਡੀ ਸਿੰਗਲ ਵੀਡੀਓ ਦੱਸੋ।
ਸਾਡੇ ਵੱਲੋਂ ਦੱਸੋ ਕਿਹੜੇ ਟਾਈਮ ਪਾਏ ਗਏ ਆ? ਆ ਪਿੱਛੇ ਪਟਿਆਲਾ 'ਚ ਹੋਇਆ ਨਹੀਂ ਸੀ ਉਹ ਕਿਹਨੇ ਰੱਖਿਆ ਸੀ ਟਾਈਮ?
ਅੱਛਾ, ਤੁਹਾਨੂੰ ਫੋਨ ਆਇਆ ਕੋਈ?
ਕਿਹਨੇ ਰੱਖਿਆ ਸੀਗਾ? ਉਹ ਹਿੰਦੂ ਹੀ ਨੇਤਾ ਸੀਗਾ ਨਾ। ਬਾਅਦ ਚ ਉਹ ਅਹ, ਜਿਹੜੀ ਮਹਾਰਾਸ਼ਟਰ ਵਾਲੀ Shiv Sena, ਉਹਨਾਂ ਨੇ ਉਹਨੂੰ ਸਸਪੈਂਡ ਕੀਤਾ। ਕਿਹਨੇ ਰੱਖਿਆ ਸੀ ਟਾਈਮ? ਇਹ ਜ਼ਹਿਰ ਨਹੀਂ ਤੇ ਦੱਸੋ ਕੀ ਆ? ਉਹਦੇ ਹਿੰਦੂ ਮੁੰਡੇ ਇਕੱਠੇ ਕਰਕੇ।
ਅਗਰ ਗੱਲ ਕਰਾਂਗੇ, ਅਗਰ ਗੱਲ।